ਭਰਦਾ ਜੇਠ ਬੋਤਲਾਂ ਅੰਦਰ ਬਾਹਰੋਂ ਆ ਗਿਆ ਦਿਓਰ ਪਤੰਦਰ। ਭਰਦਾ ਜੇਠ ਬੋਤਲਾਂ ਅੰਦਰ ਬਾਹਰੋਂ ਆ ਗਿਆ ਦਿਓਰ ਪਤੰਦਰ। ਮਿੰਨਤਾਂ ਕਰਦੀ ਖੜੀ ਜੇਠ ਤੇ ਭਾਬੀ ਦੀ, ਚੱਲਦੀ ਭੱਠੀ ਫੜੀ ਜੇਠ ਤੇ ਭਾਬੀ ਦੀ, ਚੱਲਦੀ ਭੱਠੀ ਫੜੀ ਜੇਠ ਤੇ ਭਾਬੀ ਦੀ।
ਰਹਿੰਦਾ ਗੁੱਤ ਨਿੱਤ ਕਰਤਾਰਾ, ਕਰਦਾ ਰੋਜ਼ ਸ਼ਰਾਬੀ ਕਾਰਾ। ਰਹਿੰਦਾ ਗੁੱਤ ਨਿੱਤ ਕਰਤਾਰਾ, ਕਰਦਾ ਰੋਜ਼ ਸ਼ਰਾਬੀ ਕਾਰਾ। ਰਹੇ ਸਰਾਣੇ ਖੜਾ ਨੀ ਕਰ ਗੁਰਨਾਮੂ ਦੇ, ਮੌਜ ਮਾਣਦਾ ਛੜਾ ਨੀ ਕਰ ਗੁਰਨਾਮੂ ਦੇ, ਮੌਜ ਮਾਣਦਾ ਛੜਾ ਨੀ ਕਰ ਗੁਰਨਾਮੂ ਦੇ।
ਨੋਟ ਦਸਾਂ ਦਾ ਕੌਲਾ ਕਰਕੇ ਖਾ ਗਿਆ ਜੇਠ ਪਕੌੜੇ। ਨੋਟ ਦਸਾਂ ਦਾ ਕੌਲਾ ਕਰਕੇ ਖਾ ਗਿਆ ਜੇਠ ਪਕੌੜੇ। ਸਾਰਾ ਟੱਬਰ ਕਹਿ ਕੰਜਰ ਦੇ ਵੱਢਣੇ ਅੱਜ ਖਰੋੜੇ। ਸਾਰਾ ਟੱਬਰ ਕਹਿ ਕੰਜਰ ਦੇ ਵੱਢਣੇ ਅੱਜ ਖਰੋੜੇ। ਔਖੀ ਲੰਘੀ ਘੜੀ ਜੇਠ ਤੇ ਭਾਬੀ ਦੀ, ਚੱਲਦੀ ਭੱਠੀ ਫੜੀ ਜੇਠ ਤੇ ਭਾਬੀ ਦੀ, ਚੱਲਦੀ ਭੱਠੀ ਫੜੀ ਜੇਠ ਤੇ ਭਾਬੀ ਦੀ।
ਲੋਹੜੀ ਦਾ ਗੁੜ ਢਿੱਲਾ ਸਾਰਾ ਵਿੱਚ ਡਰੰਮੀ ਪਾਉਂਦਾ, ਬੀਬੀ ਰਾਜੀ ਤਾਈਓ ਮੀਆਂ ਘਰ ਬੀਬੀ ਦੇ ਆਉਂਦਾ। ਲੋਹੜੀ ਦਾ ਗੁੜ ਢਿੱਲਾ ਸਾਰਾ ਵਿੱਚ ਡਰੰਮੀ ਪਾਉਂਦਾ, ਬੀਬੀ ਰਾਜੀ ਤਾਈਓ ਮੀਆਂ ਘਰ ਬੀਬੀ ਦੇ ਆਉਂਦਾ। ਬੜਾ ਜੇਠ ਦਾ ਧੜਾ ਨੀ ਕਰ ਗੁਰਨਾਮੂ ਦੇ, ਮੌਜ ਮਾਣਦਾ ਛੜਾ ਨੀ ਕਰ ਗੁਰਨਾਮੂ ਦੇ, ਮੌਜ ਮਾਣਦਾ ਛੜਾ ਨੀ ਕਰ ਗੁਰਨਾਮੂ ਦੇ।
ਭਾਬੀ ਆਖੇ ਛੜੇ ਜੇਠ ਨੇ ਕੀਤੀ ਗੱਲ ਅਵੱਲੀ। ਭਾਬੀ ਆਖੇ ਛੜੇ ਜੇਠ ਨੇ ਕੀਤੀ ਗੱਲ ਅਵੱਲੀ। ਧੂੜ ਕੋਟੀਆ ਬਹਿ ਗਿਆ ਪਾ ਕੇ ਬੋਤੇ ਦੇ ਗਲ ਟੱਲੀ। ਧੂੜ ਕੋਟੀਆ ਬਹਿ ਗਿਆ ਪਾ ਕੇ ਬੋਤੇ ਦੇ ਗਲ ਟੱਲੀ। ਜ਼ੋਰ ਦਿਖਾਵੇ ਧੜੀ ਜੇਠ ਤੇ ਭਾਬੀ ਦੀ, ਚੱਲਦੀ ਭੱਠੀ ਫੜੀ ਜੇਠ ਤੇ ਭਾਬੀ ਦੀ, ਚੱਲਦੀ ਭੱਠੀ ਫੜੀ ਜੇਠ ਤੇ ਭਾਬੀ ਦੀ।
ਕੋਈ ਬੀਜਦਾ ਮੱਕੀ ਭਾਵੇਂ ਕੋਈ ਬੀਜਦਾ ਛੋਲੇ, ਦੁਨੀਆ ਕਹਿੰਦੀ ਹੀ ਮਾੜਾ ਜਿਹੜਾ ਪੋਲ ਕਿਸੇ ਦਾ ਖੋਲੇ। ਕੋਈ ਬੀਜਦਾ ਮੱਕੀ ਭਾਵੇਂ ਕੋਈ ਬੀਜਦਾ ਛੋਲੇ, ਦੁਨੀਆ ਕਹਿੰਦੀ ਹੀ ਮਾੜਾ ਜਿਹੜਾ ਪੋਲ ਕਿਸੇ ਦਾ ਖੋਲੇ। ਰੋਬ ਛੜੇ ਦਾ ਬੜਾ ਨੀ ਕਰ ਗੁਰਨਾਮੂ ਦੇ, ਮੌਜ ਮਾਣਦਾ ਛੜਾ ਨੀ ਕਰ ਗੁਰਨਾਮੂ ਦੇ,
ਓਏ ਚੱਲਦੀ ਭੱਠੀ ਫੜੀ, ਓਏ ਚੱਲਦੀ ਭੱਠੀ ਫੜੀ।
ਨੀ ਕਰ ਗੁਰਨਾਮੂ ਦੇ, ਨੀ ਕਰ ਗੁਰਨਾਮੂ ਦੇ।